ਜ਼ਮੀਨ ਆ, ਪਿਤਾ ਜੀ ਦੀ ਡੈਥ ਹੋ ਗਈ, ਉਹ ਵਸੀਅਤ ਕਰਾ ਗਏ ਸੀਗੇ ਮੇਰੇ ਨਾਮ।
ਹਾਂ ਹਾਂ।
ਤੇ ਹੁਣ ਜਦੋਂ ਰੌਲਾ ਚੱਲਿਆ, ਫਿਰ ਅਸੀਂ ਸੀ ਐਮ ਦਫ਼ਤਰ ਘੁੱਲੀ ਸਾਹਿਬ ਦੇ ਸਾਡਾ ਸਮਝੌਤਾ ਹੋ ਗਿਆ।
ਕਦੋਂ ਕਰਾਇਆ ਜੀ?
ਇਹ ਹੋਇਆ ਜੀ ਆਪਣਾ ਵੀਹ ਛੇ ਦੋ ਹਜ਼ਾਰ ਪੱਚੀ ਨੂੰ ਮਾਣਯੋਗ ਅਦਾਲਤ ਘੁੱਲੀ ਦੀ ਹਾਜ਼ਰੀ ਵਿੱਚ ਹੋ ਗਿਆ। ਇਹ ਸਾਰਿਆਂ ਦੇ ਸਾਈਨ ਨੇ ਇਹਦੇ ਤੇ, ਕੁੜੀਆਂ ਪ੍ਰਾਹੁਣਿਆਂ ਦੀ ਵੀ ਸਾਈਨ ਨੇ। ਇਹ ਇਹਦਾ ਗੁਰਦਰਸ਼ਨ ਕਹਿ ਰਿਹਾ ਵੀ ਮੇਰੀ ਜ਼ਮੀਨ ਆ, ਇਹ ਸਾਬਤ ਕਰਦੇ ਵੀ ਇਹਦੀ ਜ਼ਮੀਨ ਆ, ਅਸੀਂ ਛੱਡਣ ਨੂੰ ਤਿਆਰ ਆ। ਜਦ ਕਿਹਾ ਸਮਝੌਤਾ ਹੋਇਆ, ਜੇ ਸਮਝੌਤਾ ਤਾਂ ਹੋਇਆ ਜੇ ਸਾਡਾ ਇੱਥੇ ਹੱਕ ਹੈਗਾ। ਆ ਮੇਰੇ ਰਿਹਾਇਸ਼ ਆ ਇੱਥੇ, ਇੱਥੇ ਮੇਰਾ ਘਰ ਬਣਾਇਆ ਹੋਇਆ। ਮੈਂ ਪੱਚੀ ਸਾਲ ਤੋਂ ਉਰੇ ਰਹਿ ਰਿਹਾ ਗਾ, ਪੱਚੀ ਸਾਲ ਹੋ ਗਏ ਮੈਨੂੰ ਉਰੇ ਰਹਿੰਦੇ ਨੂੰ। ਮੈਂ ਜ਼ਮੀਨ ਵਾਹੁੰਦਾ ਵੀ ਹਾਂ, ਬੀਜਦਾ ਵੀ ਹਾਂ, ਸਾਰਾ ਕੁਛ ਕਰਦਾ। ਜਦੋਂ ਸਾਡਾ ਸਮਝੌਤਾ ਹੋ ਗਿਆ, ਉਦੋਂ ਘੁੱਲੀ ਸਾਹਿਬ ਨੇ ਸਾਡੀ ਜ਼ਮੀਨ ਖਾਲੀ ਕਰਾਤੀ ਸੀ ਵੀ ਹਜੇ ਵਿਹਲੀ ਰੱਖਣਾ, ਵੇਚਣੀ ਆ ਭਾਈ ਜ਼ਮੀਨ, ਤੁਹਾਡਾ ਝਗੜਾ ਅਸੀਂ ਖਤਮ ਕਰਾਂਗੇ।
ਕੱਲ੍ਹ ਕੀ ਰੌਲਾ ਪਿਆ ਫਿਰ?
ਕੱਲ੍ਹ ਵਾਹੁਣ ਆ ਗਿਆ ਜੀ, ਆਹ ਦੇਖੋ ਵਾਹੀ ਹੋਈ ਤਵੀਆਂ ਨਾਲ ਇਹਦਾ ਗਰਮੀ।
ਮੇਰੇ ਵਾਲਾ ਬਾਣ ਵਾਹੁਣਾ ਸ਼ੁਰੂ ਕਰਤਾ ਜੀ। ਪਰ ਇਸ ਤੋਂ ਪਹਿਲਾਂ ਵੀ ਉਸਨੇ ਇਸ ਤੋਂ ਪਹਿਲਾਂ ਤੇਈ ਜੂਨ ਨੂੰ ਮੈਂ ਐਸ ਐਸ ਪੀ ਸਾਹਿਬ ਦੇ ਐਪਲੀਕੇਸ਼ਨ ਦਿੱਤੀ ਹੋਈ ਹੈ ਜੀ। ਉਦੋਂ ਪਹਿਲਾਂ ਇਹਨਾਂ ਨੇ ਨਾਲ ਤਾਂ ਮੇਰੀਆਂ ਬੁਰਜੀਆਂ ਪੱਟੀਆਂ ਨੇ ਆਹ ਖੇਤ ਦੇ ਵਿੱਚੋਂ, ਵੀਡੀਓ ਸਾਰੀਆਂ ਪਈਆਂ ਨੇਗੀਆਂ, ਵਿੱਚ ਹੋਰ ਨਾਲ ਸਾਰਿਆਂ ਦੇ ਨਾਮ ਦਿੱਤੇ ਹੋਏ ਨੇਗੇ, ਗੁਰਦਰਸ਼ਨ ਸਿੰਘ, ਕਰਨ ਕਰਨਦੀਪ ਕੌਰ, ਅਵਤਾਰ ਸਿੰਘ ਭੜੀ ਮਾਨਸਾ, ਸਿੰਦਰ ਕੌਰ, ਮੇਜਰ ਸਿੰਘ ਭੁਪਿੰਦਰ ਕੌਰ।
ਕੌਣ ਹੈ?
ਇਹਦੇ ਨਾਲ ਆਏ ਸੀ ਜੀ, ਗੁ- ਗੁੰਡਾਗਰਦੀ ਵਾਲੇ ਬੰਦੇ ਸੀਗੇ। ਸਾਰਿਆਂ ਦੀਆਂ ਵੀਡੀਓ ਪਈਆਂ ਨੇ। ਮੇਰੀ ਮੋਟਰ ਚੱਲਦੀ ਇਹਨਾਂ ਨੇ ਖੜਾਈ, ਉਦੋਂ ਬਾਅਦ ਚ ਬੋਰ ਵੀ ਪਤਾ ਨਹੀਂ ਕੀ ਕਰਿਆ ਕੀ ਨਾ। ਕ- ਪਹਿਲੇ ਦਿਨ ਮੋਟਰ ਚੱਲਦੀ ਖੜਾਈ, ਦੂਸਰੇ ਦਿਨ ਬੁਰਜੀਆਂ ਪੱਟੀਆਂ ਮੇਰੀਆਂ। ਉਹਦੀਆਂ ਸਾਰੀਆਂ ਵੀਡੀਓ ਮੇਰੇ ਲਵੇ ਪਈਆਂ ਨੇ। ਤੀਸਰੇ ਦਿਨ ਰਾਤ ਨੂੰ ਸਾਨੂੰ ਨਹੀਂ ਪਤਾ ਮੋਟਰ ਦਾ ਕੀ ਕਰਿਆ, ਇੱਥੋਂ ਸਟਾਰਟਰ ਸਾਰਾ ਕੁਝ ਗਾਇਬ ਸੀਗਾ ਜੀ। ਅਸੀਂ ਐਪਲੀਕੇਸ਼ਨ ਦਿੱਤੀ ਸੀਗੀ ਐਸਐਸਪੀ ਸਾਹਿਬ ਦੇ। ਉਦੋਂ ਦੂਸਰੇ ਦਿਨ ਸੀਐਮ ਸਾਹਿਬ ਦੇ ਅਫਸਰ ਦੇ ਵਿੱਚ ਸਮਝੌਤਾ ਕੀਤਾ ਇਹਨਾਂ ਨੇ ਸਾਡੇ ਨਾਲ। ਆਹ ਸਮਝੌਤਾ ਹੋਇਆ ਜੀ। ਉਹਦੇ ਵਿੱਚ ਸਾਰਾ ਵਾਹਣ ਬੇਲੀ ਰੱਖਣ ਨੂੰ ਕਿਹਾ ਸੀਗਾ, ਤਿੰਨਾਂ ਦੇ ਬਰਾਬਰ ਹਿੱਸੇ ਰੱਖ ਕੇ ਤੇ ਬਰਾਬਰ ਵੇਚਣੀ ਹੈ ਜੀ। ਉਦੋਂ ਬਾਅਦ ਚ ਫੇਰ ਮੁੱਕਰਨ ਲੱਗ ਗਿਆ ਇਹ ਬੰਦਾ। ਹੁਣ ਆ ਕੇ ਫੇਰ ਦੁਬਾਰਾ ਮੇਰੇ ਵਾਲੀ ਜ਼ਮੀਨ ਦੇ ਵਿੱਚ ਫੇਰ ਕਬਜ਼ਾ। ਉਹਦੇ ਵਾਲਾ ਉੱਧਰ ਬੇਲੀ ਪਿਆ, ਮੇਰੇ ਵਾਲਾ ਵੀ ਸਾਰਾ ਬੇਲੀ ਪਿਆ ਸੀ, ਖੇਤ ਰੱਖਿਆ ਹੋਇਆ। ਪਰ ਹੁਣ ਆ ਕੇ ਫੇਰ ਦੁਬਾਰੇ ਮੇਰੇ ਵਾਲੇ ਖੇਤ ਦੇ ਵਿੱਚ ਵੜੇ ਜੀ। ਕੱਲ੍ਹ ਉਹ ਟਰੈਕਟਰ ਖੜੇ ਨੇ, ਪੁਲਿਸ ਨੂੰ ਅਸੀਂ ਇੱਕ ਸੌ ਬਾਰਾਂ ਤੇ ਫੋਨ ਕਰਿਆ ਸੀਗਾ ਕੱਲ੍ਹ। ਉਦੋਂ ਬਾਅਦ ਚ ਪੁਲਿਸ ਆ ਕੇ ਨਾਲ ਸਾਨੂੰ ਲੈ ਗਈ, ਨਾਲ ਉਹਨਾਂ ਨੂੰ ਵੀ ਲੈ ਗਏ ਸੀਗੇ। ਉਹਨਾਂ ਦੇ ਟਰੈਕਟਰ ਉਸੇ ਤਰ੍ਹਾਂ ਖੜੇ ਨੇਗੇ, ਟਰੈਕਟਰ ਕੋਈ ਕਬਜ਼ੇ 'ਚ ਨਹੀਂ ਲੈ ਕਿਸੇ ਦੇ। ਆਹ ਐਪਲੀਕੇਸ਼ਨਾਂ ਤੇ ਵੀ ਪਹਿਲਾਂ ਜਿਹੜੀਆਂ ਦਿੱਤੀਆਂ ਸੀ ਸਾਡੇ ਵਾਲੀ ਤੇ ਕੋਈ ਕਾਰਵਾਈ ਨਹੀਂ ਹੋਈ ਪੁਲਿਸ ਵੱਲੋਂ ਜੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ ਜੀ। ਪੁਲਿਸ ਸਾਡੇ ਤੇ ਦਬਾਅ ਪਾ ਰਹੀ ਆ ਵੀ ਘਰ ਬੇਲੀ ਕਰੋ, ਜਦ ਕਿ ਮੈਂ ਪੱਚੀ ਸਾਲ ਤੋਂ ਉਰੇ ਰਹਿ ਰਿਹਾ ਗਾ। ਸਾਰਾ ਕੁਝ ਮੇਰੇ ਵੋਟਰ ਕਾਰਡ, ਆਧਾਰ ਕਾਰਡ ਸਾਰਾ ਕੁਝ ਮੇਰਾ ਬਣਿਆ ਹੋਇਆ, ਬਿਜਲੀ ਮੀਟਰ ਲੱਗਿਆ ਹੋਇਆ, ਸਭ ਕੁਝ ਹੋਇਆ ਹੋਇਆ। ਜੇ ਉਹਦਾ ਬਣਦਾ ਵੀ ਆ, ਇੱਥੇ ਪ੍ਰੂਫ ਮੀਡੀਆ 'ਚ ਆ ਕੇ ਸ਼ੋਅ ਕਰੇ, ਨਾਲ ਸਾਨੂੰ ਸੱਦ ਲਈ। ਆਹ ਨਕਸ਼ਾ ਅਦਾਲਤ 'ਚੋਂ ਪਾਸ ਹੋਇਆ ਹੋਇਆ ਜੀ ਘਰ ਦਾ, ਖੇਤ ਦਾ।
ਖੇਤ ਦਾ ਸਾਰੇ ਦਾ
ਇਹ ਮੇਰੇ ਨਾਂ ਆ ਜੀ।
ਤਿੰਨਾਂ ਦੇ ਨਾਮ ਬਰਾਬਰ ਪਾਸ ਹੋਇਆ।
ਇਹ ਸਾਡੇ ਨਾਲ ਬਾਹਰੋਂ ਬੰਦੇ ਸੱਦ ਕੇ ਸਾਡੇ ਨਾਲ ਧੱਕਾ ਕਰ ਰਿਹਾ। ਬੇਨਤੀ ਕਰਦਾ ਕਿ ਪੂਰੇ ਪਿੰਡ 'ਚੋਂ ਪਤਾ ਕੀਤਾ ਜਾਵੇ ਕਿਹੜਾ ਬੰਦਾ ਸਹੀ ਆ ਤੇ ਕਿਹੜਾ ਬੰਦਾ ਗਲਤ ਆ। ਇਹ ਧਮਕੀ ਦੇ ਰਿਹਾ ਸੀ ਜੀ ਮੈਨੂੰ ਮਾਰਨ ਦੀ। ਅੱਜ ਤੋਂ ਦਸ ਸਾਲ ਪਹਿਲਾਂ ਇਹਨੇ ਮੇਰੇ ਤੇ ਟਰੈਕਟਰ ਚਾੜਤਾ ਸੀਗਾ। ਉਹ 'ਚ ਮਾਣਯੋਗ ਅਦਾਲਤ ਧੂਰੀ ਵੱਲੋਂ ਇਹਨੂੰ ਤਿੰਨ ਸਾਲ ਦੀ ਸਜ਼ਾ ਹੋ ਚੁੱਕੀ। ਮੈਂ ਮੂਵੀ ਬਣਾਉਣਾ, ਹਾਂ ਬਣਾਉਂਗਾ, ਬਣਾਉਣਾ। ਤੂੰ ਮਾਰ, ਤੂੰ ਮਾਰ। ਇਹ ਸਾਡੇ ਲਵੇ ਤਾਂ ਇਹੀ ਆ, ਤੁਸੀਂ ਤਾਂ ਆ ਗਏ ਨਾ ਸਿਆਣੇ। ਹਾਂ ਕੀ ਆ। ਤੇ ਇਹ ਤੋਂ ਬਾਅਦ ਸੈਸ਼ਨ ਕੋਰਟ 'ਚ ਚੱਲਿਆ ਕੇਸ। ਮਾਣਯੋਗ ਸੈਸ਼ਨ ਸਾਹਿਬ ਨੇ ਵੀ ਉਹਨਾਂ ਨੇ ਇਹਨੂੰ ਮੁਜਰਮ ਸਕੂਲ ਮੰਨਿਆ ਵੀ ਇਹਨੇ ਮੁ- ਜੁਰਮ ਕਰਿਆ ਹੋਇਆ। ਫਿਰ ਵੀ ਇਹ ਸਾਡੇ ਤੇ ਹੁਣ ਹਟ ਨਹੀਂ ਰਿਹਾ ਹਜੇ।
ਕ੍ਰਿਮੀਨਲ ਬੰਦਾ ਜੀ। ਮੇਰੇ ਬੇਟੇ ਨੂੰ ਮੇਰੇ ਬੇਟੇ ਨੂੰ ਵੀ ਡੀਐਸਪੀ ਸਾਹਿਬ ਦੇ ਅਸੀਂ ਬੈਠਣਾ ਸੀ ਇੱਕ ਦਿਨ ਮੀਟਿੰਗ ਬਾਰੇ ਇਕੱਠੇ ਹੋਵਾਂਗੇ, ਉੱਥੇ ਗੇਟ ਦੇ ਵਿੱਚ ਇਹਨੇ ਫੜਿਆ, ਉੱਥੋਂ ਬਾਂਹ ਤੋਂ ਫੜ ਕੇ ਉਹਨੇ ਭੱਜ ਕੇ ਆਪਦੀ ਜਾਨ ਦਫ਼ਤਰ ਅੰਦ- ਅੰਦਰ ਜਾ ਕੇ ਬਚਾਈ ਜੀ।
ਕ੍ਰਿਮੀਨਲ ਬੰਦਾ।
ਤੇ ਆਹ ਸਾਡੀਆਂ ਫਰਦਾਂ ਦੇਖ ਲਓ, ਗਦਾਵਰੀਆਂ ਜੀ ਸਾਡੇ ਨਾਂ ਨੇ, ਗਦਾਵਰੀਆਂ ਸਾਡੇ ਨਾਂ ਨੇ ਬਰਾਬਰ, ਫਰਦਾਂ ਸਾਡੇ ਨਾਂ ਨੇ।
ਗਦਾਵਰੀਆਂ ਸਾਡੇ ਨਾਲ ਨੇ,
ਤੇ ਕੋਰਟ ਦੇ ਵਿੱਚ ਇਹਦਾ ਬਿਆਨ ਵੀ ਦਿੱਤਾ ਹੋਇਆ ਵੀ ਹਾਂ ਸਾਡਾ ਬਰਾਬਰ ਕਬਜ਼ਾ ਹੈਗਾ ਜੀ।
ਅਸੀਂ ਬਰਾਬਰ ਬਾਹਰ ਹਾਂ ਜੀ।
ਉਹ ਬਰਾਬਰ ਕਬਜ਼ਾ, ਉਹ ਕੋਰਟ ਵਾਲਾ ਬਿਆਨ ਤੁਹਾਨੂੰ ਦਿਖਾ ਦਿੰਦੇ ਆ। ਇਹ ਆਹ ਸੀਗੇ ਜੀ ਸਾਰੇ ਕਾਗਜ਼ ਨੇ, ਜੇ ਉਹਦੇ ਲਵੇ ਕੋਈ ਪ੍ਰੂਫ ਹੈਗਾ ਦੱਸੇ, ਉਹੀ ਝੂਠੀਆਂ ਸੱਚੀਆਂ ਲੱਗ ਆ ਆਹ ਉਹਦੇ ਬਿਆਨ ਨੇ ਜੀ
ਵੀ ਅਸੀਂ ਮੀਡੀਆ ਰਾਹੀਂ ਇਹ ਚੈਲੰਜ ਕਰਦੇ ਹਾਂ ਵੀ ਕੋਈ ਵੀ ਪ੍ਰੂਫ ਲੈ ਕੇ ਆਵੇ, ਦੱਸੇ, ਉਹੀ ਗੱਲਾਂ ਨਾ ਬਣਾਵੇ। ਆਹ ਪ੍ਰੂਫ ਦੇ ਸਿਰ ਤੇ ਕੋਰਟ 'ਚ ਮੰਨਿਆ ਹੋਇਆ ਵੀ ਇਹ ਵੀ ਆਪੋ ਆਪਦੀ ਬਾਹਰ ਹਾਂ ਅਸੀਂ।
ਕੋਰਟ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਸਾਡੇ ਵਾਲੀ ਕਿਸੇ ਐਪਲੀਕੇਸ਼ਨ ਤੇ ਕੋਈ ਕਾਰਵਾਈ ਨਹੀਂ ਹੋਈ।
ਅਸੀਂ ਦੇਖੋ ਆ ਜ਼ਮੀਨ ਦੇ ਮਾਲਕ ਖੜੇ ਆ ਜੀ, ਇਹ ਇੰਨਾ ਦਬਾਅ ਪਾ ਰਹੇ ਨੇ ਪੁਲਿਸ ਵਾਲੇ ਵੀ ਘਰ ਬਿੱਲੀ ਨੂੰ ਤੁਹਾਡੇ ਤੇ ਪਰਚਾ ਕਰ ਦਾਂਗੇ।
ਆਹ ਦੇਖੋ ਜੀ, ਆਹ ਉਹਦੇ ਸਾਈਨ ਹੋਏ
ਅਸੀਂ ਪੁਲਿਸ ਵਾਲੀ ਕਾ ਹੈ ਜੀ, ਇਹ ਇੱਥੇ ਲੱਗਿਆ ਹੋਇਆ
ਪ੍ਰਦਰਸ਼ਨ ਕੰਮ ਕੀ ਕਰਦਾ?
ਡਾਕਟਰੀ ਦਾ ਕਰਦਾ ਤੇ ਪਰਿਵਰਤਨ ਵਾਲਿਆਂ ਨਾਲ ਫਿਰਦਾ, ਉਹ ਵੀ ਇਹਦੀ ਮਦਦ ਕਰ ਰਹੇ ਨੇ,
ਹੈਲਥ ਵਿਭਾਗ 'ਚ ਭੱਦਲਵੜ। ਪਰਿਵਰਤਨ ਵਾਲਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਅਸੀਂ ਜੀ, ਮੇਨ ਖਾਸ ਕਰਕੇ ਪਰਿਵਰਤਨ ਵਾਲਿਆਂ ਨੂੰ ਸਾਰਿਆਂ ਨੂੰ ਅਪੀਲ ਆ ਵੀ ਜਾਂ ਤਾਂ ਇਹਦਾ ਸਾਥ ਦਿੰਦੇ ਹੋ ਤਾਂ ਫਿਰ ਸਾਡੇ ਵੀ ਸੁਣੀ ਜਾਵੇ, ਇਹਦਾ ਸਾਥ ਨਾ ਦਿੱਤਾ ਜਾਵੇ।
ਉਹ ਮਦਦ ਕਰ ਰਹੇ ਨੇ ਜੀ ਅੰਦਰ ਰਹਿ ਕੇ।
ਪੂਰੇ ਪਿੰਡ ਚੋਂ ਸੁਣ ਲਓ, ਜੇ ਅਸੀਂ ਗਲਤ ਆ ਸਾਡੇ ਸੌ ਮਾਰਿਓ ਛਿੱਤਰ, ਜੇ ਇਹ ਗਲਤ ਆ ਇਹਦੇ ਮਾਰੋ ਛਿੱਤਰ, ਕਾਗਜ਼ ਪ੍ਰੂਫ ਦੇ ਸਿਰ ਤੇ। ਅਸੀਂ ਪਰਿਵਰਤਨ ਨੂੰ ਬੇਨਤੀ ਕਰਦੇ ਹਾਂ ਵੀ
ਇਹ ਸਮਝੌਤੇ ਦੇ ਵਿੱਚ ਪੂਰੀ ਪੰਚਾਇਤ, ਸਾਰੇ ਪਿੰਡ ਦੀ ਪੰਚਾਇਤ ਵੀ ਵਿੱਚ ਹੈ ਜੀ। ਸੀ ਐਮ ਸਾਹਿਬ ਦੇ ਆਫਿਸ ਦੇ ਵਿੱਚ ਸਮਝੌਤਾ ਹੋਇਆ ਹੋਇਆ। ਇਹ ਨਵੇਂ ਨਵੇਂ ਥਾਵੇਂ ਜਾਂਦਾ ਜੀ। ਪਹਿਲਾਂ ਵੀ ਦੋ ਤਿੰਨ ਵਾਰ ਕਿਤੇ ਕਿਸਾਨ ਯੂਨੀਅਨ 'ਚ ਹੋਰ ਪੰਚਾਇਤਾਂ 'ਚ ਬੈਠਾ, ਜਦੋਂ ਉਹਨੂੰ ਉਹਨਾਂ ਨੂੰ ਪਤਾ ਲੱਗਦਾ ਬੰਦਿਆਂ ਨੂੰ ਵੀ ਕੌਣ ਗਲਤ ਆ, ਫਿਰ ਨਵੇਂ ਥਾਵੇਂ ਚਲਿਆ ਜਾਣਾ ਇਹਨੇ ਜੀ। ਪੁਰਾਣਿਆਂ ਨੂੰ ਛੱਡ ਕੇ ਵੀ ਪਤਾ ਲੱਗ ਗਿਆ ਇਹਨਾਂ ਨੂੰ ਅਸਲੀਅਤ ਦਾ, ਫਿਰ ਨਵੇਂ ਥਾਵੇਂ ਜਾ ਕੇ ਹੋਰ ਉਹ ਕਰਨਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਸਾਨੂੰ ਸਾਡੇ ਖੇਤ ਦੇ ਵਿੱਚੋਂ ਇਹ ਕੱਢ ਨਾ ਸਕੇ ਜੀ, ਸਾਡੇ ਤੇ ਇਹਦੇ ਬਣਦੀ ਕਾਰਵਾਈ, ਜਿਹੜੇ ਬਾਹਰਲੇ ਬੰਦੇ ਲੈ ਕੇ ਆਉਂਦਾ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ।
ਵੀ ਇਹਦੇ ਤੇ ਕਾਰਵਾਈ, ਇਹ ਬਾਹਰਲੇ ਬੰਦੇ ਲੈ ਕੇ ਆਉਂਦਾ ਜੀ।
ਦਫ਼ਤਰ ਦੇ ਵਿੱਚ ਸਮਝੌਤਾ ਹੋਇਆ ਜੀ, ਹੁਣ ਇਹ ਤੋਂ ਧੱਕੇ ਨਾਲ ਤਾਂ ਕਿਸੇ ਨੇ ਕਰਾਇਆ ਨਹੀਂ ਹੈਗਾ।
ਇੱਕ
ਉਹ ਸਾਰੇ ਗਏ ਸੀਗੇ, ਪੰਚਾਇਤ ਆ ਸਾਰੇ, ਉਹਨਾਂ ਤੋਂ ਪੁੱਛ ਸਕਦੇ ਹੋ ਵੀ ਕੌਣ ਸਹੀ ਆ ਕੌਣ ਗਲਤ ਆ। ਜਿਹੜੇ ਵਿੱਚ ਨੇ ਉਹ ਆਪ ਹੀ ਦੱਸਣਗੇ ਜੀ, ਜਿਨ੍ਹਾਂ ਦੇ ਵਿੱਚ ਸਮਝੌਤਾ ਹੋਇਆ ਉਹ ਬੰਦੇ ਸਾਰੇ ਜ਼ਿੰਮੇਵਾਰ ਹੈ ਜੀ।
ਇੱਕ ਇੱਕ ਇਹ ਢਿੱਲੋਂ ਸਾਹਿਬ ਨੂੰ ਕਹਿੰਦਾ ਹੁਣ ਜੀ, ਕਹਿੰਦਾ ਵੀ ਇਹ ਵਰਤ ਗਏ, ਉਹ ਹੋ ਗਏ, ਉਹਨਾਂ ਨੇ ਸਾਡਾ ਸਮਝੌਤਾ ਕਰਾਇਆ। ਅਸੀਂ ਕਹਿੰਦੇ ਹਾਂ ਵੀ ਚਲੋ ਧੰਨਵਾਦ ਆ ਇਹਨਾਂ ਦਾ, ਸਰਕਾਰ ਦਾ ਸਮਝੌਤਾ। ਪਹਿਲਾਂ ਤਾਂ ਉਹਨਾਂ ਨੂੰ ਕਹਿੰਦਾ ਸੀਗਾ ਵੀ ਇਹ ਬਹੁਤ ਚੰਗਾ, ਮੈਂ ਢਿੱਲੋਂ ਸਾਹਿਬ ਨੂੰ ਫੋਨ ਕਰਦਾ ਜੀ, ਮੈਂ ਤੁਹਾਨੂੰ ਕੱਢਣ ਨਹੀਂ ਦਿੰਦਾ।
ਸਮਝੌਤਾ ਕਰਾਇਆ ਜੀ,
ਹੁਣ ਅੱਜ ਇਹ ਕਹਿੰਦਾ ਵੀ ਢਿੱਲੋਂ ਸਾਹਿਬ ਸਾਡਾ ਦੁਸ਼ਮਣ ਆ, ਜਦੋਂ ਕਿ ਉਹ ਸਮਝੌਤਾ ਕਰਾ ਰਹੇ ਨੇ। ਉਹਨਾਂ ਦਾ ਸਮਝੌਤਾ ਦਫ਼ਤਰ 'ਚ ਹੋਇਆ ਹੋਇਆ, ਸਾਰੇ ਬੰਦਿਆਂ ਦੀ ਹਾਜ਼ਰੀ 'ਚ ਹੋਇਆ, ਪੰਚਾਇਤ ਦੀ ਹਾਜ਼ਰੀ 'ਚ ਹੋਇਆ ਹੋਇਆ।
ਸਮਝੌਤਾ ਕਰਾਇਆ ਉਹ ਕਹਿੰਦੇ।
ਪਿੰਡ ਤੋਂ ਅਸੀਂ ਇਹੀ ਕਹਿੰਦੇ ਹਾਂ ਵੀ ਪਿੰਡ 'ਚ ਇਨਕੁਆਇਰੀ ਕੀ ਹੋਈ ਆ ਵੀ ਕਿਹੜਾ ਬੰਦਾ ਸੱਚ ਆ ਤੇ ਕਿਹੜਾ ਝੂਠ ਆ। ਤੇ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਉਹਦੇ ਤੇ ਬਣਦੀ ਕਾਰਵਾਈ ਕਰੀ ਜਾਵੇ, ਜਿਹੜਾ ਸਾਡੇ ਬਾਹਰੋਂ ਲਿਆ ਕੇ ਬੰਦੇ ਬਾਹਰ ਦਾ। ਉਹ ਦੇਖੋ ਜੀ, ਦੋ ਟਰੈਕਟਰ ਹਜੇ ਵੀ ਖੜੇ ਨੇ ਉਹਦੇ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ। ਉਹ ਦੋ ਟਰੈਕਟਰ ਤਵੀਆਂ ਪਾਈ ਖੜੇ ਨੇ, ਪੁਲਿਸ ਕਾਰਵਾਈ ਨਹੀਂ, ਉਹਨੂੰ ਲੈ ਕੇ ਨਹੀਂ ਜਾ ਰਹੇ।
ਕੈਮਰਾ ਲੱਗਿਆ ਹੋਇਆ।
ਉਹਨੇ ਇੱਕ ਕੈਮਰਾ।
ਸਾਡੀ ਯਾਰ ਆਉਂਦੇ।
ਇੱਕ ਮੈਂ ਮੀਡੀਆ ਨੂੰ ਹੋਰ ਬੇਨਤੀ ਕਰਨੀ ਚਾਹੁੰਦਾ ਜੀ, ਇੱਕ ਇਹਨੇ ਕੈਮਰਾ ਲਵਾ ਰੱਖਿਆ ਮੇਰੇ ਤੇ ਆਉਣ ਜਾਣ ਤੇ, ਉਹ ਗੁਆਂਢੀਆਂ ਦੇ ਘਰੇ, ਉਹ ਸਾਹਮਣੇ ਘਰ ਆ ਜੀ, ਸਾਡੀ ਰੇਕੀ ਕਰਦਾ।
ਰੇਕੀ ਕਰਦਾ ਜੀ ਹੋਰ ਦੇ ਘਰੇ।
ਕੱਲ ਨੂੰ ਕੋਈ ਜਾਨ ਮਾਨ ਦਾ ਨੁਕਸਾਨ ਹੋ ਗਿਆ, ਇਹ ਕੁੜੀਆਂ ਪ੍ਰਾਹੁਣੇ, ਇਹ ਖੇੜੀ ਵਾਲੇ, ਲੱਡੇ ਵਾਲੇ ਸਾਰੇ ਜ਼ਿੰਮੇਵਾਰ ਹੋਣਗੇ। ਉਹ ਰੇਕੀ ਕਰਾ ਰਿਹਾ, ਕੈਮਰਾ ਸਾਹਮਣੇ ਲੱਗਿਆ ਹੋਇਆ ਘਰ ਤੇ।
ਆਹ ਫਰਦ ਦੇਖ ਲਓ ਜੀ, ਸਾਡੇ ਪਿਤਾ ਜੀ ਦੇ ਨਾਮ ਤੇ ਮੋਟਰ ਦਾ ਕਨੈਕਸ਼ਨ ਹੈ ਜੀ।
ਮੈਨੂੰ ਵੀ ਜਾਨੋਂ ਮਾਰਨ ਦੀ ਧਮਕੀ ਦਿੰਦਾ ਜੀ, ਕੱਲ ਦੇ ਕੇ ਗਿਆ ਮਾਰਨ।
ਇਹ ਇਹ ਕਹਿੰਦਾ ਮੈਂ ਮਾਲਕ ਹਾਂ, ਜੇ ਦਿਖਾਵੇ, ਜੇ ਮਾਲਕ ਆ ਤਾਂ ਦਿਖਾਵੇ ਸਾਨੂੰ ਕਿਹੜੇ ਕਾਗਜ਼ ਦੇ ਵਿੱਚ ਮਾਲਕ ਬਣਿਆ ਹੈ। ਜਿਹੜਾ ਇਹ ਕਹਿ ਰਿਹਾ ਜੀ ਵਾਹਣ ਮੇਰਾ ਵਿਹਲਾ, ਅਸੀਂ ਜਾ ਕੇ ਦਿਖਾ ਸਕਦੇ ਹਾਂ ਇਹਦਾ ਬੀਜਿਆ ਹੋਇਆ ਵਾਹਣ, ਮੌਕੇ ਤੇ ਦੇਖਿਆ ਜਾਵੇ ਜੀ।
ਹਾਂਜੀ,
ਕਿਰਪਾ ਕਰਕੇ ਸਾਨੂੰ ਬਹੁਤ ਤੰਗ ਕਰਿਆ ਹੋਇਆ ਇਹਨੇ, ਸਾਡੀ ਮਦਦ ਕੀਤੀ ਜਾਵੇ ਜੀ। ਪਹਿਲਾਂ ਇਹਦੇ ਵੀ ਟਰੈਕਟਰ ਮਾਰਿਆ, ਹੁਣ ਮੇਰੇ ਬੇਟੇ ਨੂੰ ਵੀ ਮਾਰਨ ਨੂੰ ਫਿਰਦਾ। ਸਾਡੇ ਲਵੇ ਵੀਡੀਓ ਵੀ ਪਈ ਆ ਉਹਦੀ।
ਹੋਰ ਵੀਰੇ ਮੇਰਾ ਤਾਂ ਬੇਟੇ ਮੇਰੇ ਵੀਰੇ ਮੇਰਾ ਭਰਾ ਨਹੀਂ ਹੈਗਾ ਪਿੱਛੇ, ਮੇਰੇ ਇੱਕ ਬੇਟਾ, ਮੈਨੂੰ ਤਾਂ ਸਾਰਾ ਕੁਝ ਮੇਰਾ ਬੇਟਾ ਹੀ ਆ। ਜੇ ਮੇਰੇ ਬੇਟੇ ਨੂੰ ਕੋਈ ਗੱਲਬਾਤ ਹੋ ਗਈ, ਮੈਂ ਤਾਂ ਸਿੱਧਾ ਨੇ ਸਾਰਿਆਂ ਦੇ ਨਾਂ ਧਰੂੰ ਵੀਰੇ।
ਕਿੰਨੇ ਜਣਿਆਂ ਦੇ ਹਿੱਸੇ ਨੇ?
ਇੱਕ ਪਰਿਵਰਤਨ ਵਾਲਿਆਂ ਨੂੰ ਬੇਨਤੀ ਹੈ ਜੀ, ਇਹ ਜਿਹੜੇ ਕਹਿੰਦੇ ਨੇ ਵੀ ਅਸੀਂ ਕੁੜੀਆਂ ਦਾ ਉਹ ਕਰਦੇ ਆਂਗੇ, ਲੋਹੜੀ ਮਨਾਉਣੇ ਆ, ਕੁੜੀ ਤੇ ਮੁੰਡੇ 'ਚ ਫਰਕ ਤਾਂ ਕੋਈ ਹੈ ਨਹੀਂ, ਇਹ ਤਾਂ ਪਰਮਾਤਮਾ ਦੀ ਦੇਣ ਆ।
ਹਾਂ, ਇੱਕ ਪਰਿਵਰਤਨ ਵਾਲਿਆਂ ਨੂੰ ਬੇਨਤੀ ਆ ਵੀਰੇ। ਹਾਂ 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 ਵੀਰੇ। ਹੁਣ ਵੀਰੇ ਹੋਰ
ਦੇਖੋ ਜੀ, ਪਰਮਾਤਮਾ ਨੇ ਦੇਤਾ, ਕੋਈ ਗੱਲ ਨਹੀਂ,
ਜੇ
ਹੁਣ ਵੀਰੇ ਕਹਿੰਦਾ ਮੇਰੇ ਗੁੱਡੀਆਂ ਨੇ ਵੀਰੇ, ਇਹ ਤਾਂ ਹੁਣ ਮਹਾਰਾਜ ਦੀ ਮਰ ਗਿਆ।
ਪਰ ਇਹ ਸਾਡੇ ਵਾਲਿਆਂ ਨੂੰ ਇਹ ਜਰਦਾ ਨਹੀਂ ਹੈਗਾ, ਬੱਚਿਆਂ ਨੂੰ, ਸਾਨੂੰ ਮਾਰਨ ਨੂੰ ਫਿਰਦਾ ਇਹ।
ਤਾਂ ਕਹਿੰਦੇ ਵੀਰੇ ਤੇ ਮੁੰਡੇ ਹੋਣ, ਦੋ ਮੁੰਡੇ ਹੋ ਜਾਣੇ ਤੇ ਸਾਨੂੰ ਤਾਂ ਕੋਈ ਚੱਕਰ ਨਹੀਂ ਹੈਗਾ, ਹੈ ਨਾ।
ਆਹ ਦੇਖੋ ਸਾਡਾ ਘਰ, ਮੋਟਰ ਆ, ਇੱਥੇ ਰਹਿੰਦੇ ਆ ਜੀ ਅਸੀਂ, ਪੱਚੀ ਸਾਲ ਹੋ ਗਏ ਸਾਨੂੰ ਰਹਿੰਦਿਆਂ ਨੂੰ ਉਰੇ, ਸਾਰਾ ਕੁਝ ਬਣਿਆ ਹੋਇਆ ਉਰੇ।
ਹਾਂ, ਹੁਣ ਗੁੱਡੀਆਂ ਤਾਂ ਵੀਰੇ ਸਾਡੇ ਵੀ ਹੈਗੀਆਂ ਨੇਗੀਆਂ।
ਸਾਡੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਜੀ, ਸਾਨੂੰ ਬਹੁਤ ਜ਼ਿਆਦਾ ਖਤਰਾ ਇਸ ਬੰਦੇ ਤੋਂ।
ਇਸ
ਤੁਸੀਂ ਕੱਲ ਦੇਖਦੇ ਵੀਰ ਜੀ ਇੱਥੇ ਕਿੰਨਾ ਕੁਛ ਹੋ ਰਿਹਾ ਸੀਗਾ, ਕੋਈ ਮਰ ਵੀ ਸਕਦਾ
ਮੈਨੂੰ ਉਮੀਦ ਕੀ ਹੁੰਦੀ ਹੈ, ਇਹ ਜ਼ਿੰਮੇਵਾਰ ਆ।
ਆਹ ਦੇਖੋ ਜੀ, ਕੱਲ
ਮੈਨੂੰ ਤਾਂ ਜਾਨੋਂ
ਹੋਰ।
ਧੱਕੇ ਨਾਲ ਟਰੈਕਟਰ
ਮਾਰਦੀ ਆ, ਸਰੇਆਮ ਧਮਕੀਆਂ ਦਿੰਦਾ,
ਸਾਨੂੰ
ਬਾੜਦਾ ਸੀ ਮੇਰੇ ਵਾਹਣ 'ਚ, ਇਹਦਾ ਆਪਦਾ ਵੀ ਉੱਥੇ ਪਿਆ ਸਮਝੌਤੇ ਮੁਤਾਬਕ।
ਮੈਂ ਤਾਂ ਬਹੁਤ ਔਖੀ ਹਾਂ।
ਹੁਣ ਪਰ ਸਮਝੌਤਾ ਤਿੰਨਾਂ ਨੂੰ ਬਰਾਬਰ ਹੋਇਆ ਸੀ ਵੀ ਤਿੰਨਾਂ ਨੇ ਬਰਾਬਰ ਵੇਚ ਕੇ ਬਰਾਬਰ ਹਿੱਸੇ ਲੈਣੇ ਆ ਜੀ, ਬਰਾਬਰ ਪੈਸੇ।
ਸਮਝੌਤੇ 'ਚ ਕੀ ਸਮਝੌਤਾ ਹੋਇਆ ਸੀ? ਕਿੰਨੀ ਕਿੰਨੀ ਜਗ੍ਹਾ?
ਪੰਦਰਾਂ ਪੰਦਰਾਂ ਵਿੱਘੇ ਆ ਜੀ ਉਰੇ ਆਉਂਦੀ ਸਾਨੂੰ।
ਤਿੰਨ ਪੰਦਰਾਂ ਪੰਦਰਾਂ ਵਿੱਘੇ ਆ ਜੀ ਉੱਥੇ, ਬਾਕੀ ਖੇਤਾਂ 'ਚ ਵੀ ਤਿੰਨਾਂ ਨੇ ਬਰਾਬਰ ਵੰਡਣੀਆਂ ਜੀ। ਉਹ ਸਾਰਾ ਹੋਇਆ ਸੀ, ਲਿਖਤ ਦੇ ਵਿੱਚ ਹੈਗਾ। ਉਹ ਅਸੀਂ ਉਹ ਸਮਝੌਤੇ ਮੁਤਾਬਕ ਖੜੇ ਸੀਗੇ, ਇਹ ਆ ਕੇ ਫੇਰ ਵੀ ਕਬਜ਼ੇ ਕਰਦਾ ਤੇ ਝੂਠੀਆਂ ਐਪਲੀਕੇਸ਼ਨਾਂ
ਇਹ ਤਾਂ ਅਸੀਂ ਪ੍ਰਵਾਸ,
ਹੁਣ ਵੀਰੇ ਕਦੇ ਗੁੰਡੇ ਕਹਿੰਦਾ,
ਪਾਉਂਦਾ ਸਾਡੇ ਖਿਲਾਫ ਜੀ।
ਇਹ
ਤੁਸੀਂ ਦੇਖ ਲਓ,
ਜਿਹੜੀ ਇਹ ਆਪਦਾ
ਸਾਨੂੰ ਤਾਂ ਜੀ ਮਰਵਾ
ਮੇਰਾ ਬੇਟਾ ਮੇਰਾ ਬੇਟਾ ਗੁੰਡਾ।
ਆਪਦੀ ਮੋਟਰ ਦੱਸਦਾ ਉਹ ਆਹ ਦੇਖ ਲਓ, ਆਹ ਫਰਦ ਪਈ ਆ ਸਾਡੇ ਪਿਤਾ ਜੀ ਦੀ ਨਾਮ ਮੋਟਰ ਆ ਉਹ ਜੀ ਕਨੈਕਸ਼ਨ
ਪਿਤਾ ਜੀ ਨੇ ਵਸੀਅਤ ਕਰਾਈ ਹੋਈ ਆ ਜੀ ਸਾਡੀ, ਆਹ ਦੇਖੋ ਜੀ, ਇਹ ਬਾਪੂ ਜੀ ਦੇ ਇਹਨਾਂ ਦੇ ਨਾਂ ਨਹੀਂ ਕਰਾਈ, ਇਹ ਗੁਰਦਰਸ਼ਨ ਦੇ,
ਵਸੀਅਤ ਕਰਾਈ ਹੋਈ ਆ ਉਹਨਾਂ ਦੀ, ਵਸੀਅਤ ਉਰੋਂ ਪਾਸ ਹੋਈ।
ਮੇਰੇ ਵੀਰੇ ਬੇਟੇ ਦੇ ਨਾਂ ਕਰਾ ਗਿਆ ਵਸੀਤ ਮੇਰਾ ਮੇਰਾ ਮੇਰੇ ਪਾਪਾ ਜੀ ਜੀ ਹਾਂਜੀ, ਇਹਨਾਂ ਨੇ ਕੇਸ ਠੋਕਦਾ ਜੇ ਅਸੀਂ ਕੁੜੀਆਂ ਪਰਾਉਣੇ ਆ।
ਮੇਰੇ ਆਪਦੇ ਨਾਂ ਹੋਈ ਹੋਈ ਆ ਵਸੀਅਤ। ਪਾਪਾ ਜੀ ਨੇ ਇਹਦੇ ਲੱਛਣ ਦੇਖ ਲਏ, ਇਹਦੇ ਨਾਂ ਨਹੀਂ ਕਰਾਈ। ਤੇ ਇੱਕ ਆ ਸਾਡੇ ਗੁਆਂਢੀਆਂ ਨੇ ਕੈਮਰਾ, ਇਹਨੇ ਸਾਨੂੰ ਕਿਸੇ ਵੀ ਟਾਈਮ ਮਾਰ ਸਕਦੇ ਨੇ ਇਹ ਲੋਕ। ਗੁਆਂਢੀਆਂ ਦੇ ਕੈਮਰਾ ਲਵਾ ਰੱਖਿਆ ਇਹਨੇ ਜੀ, ਸਾਡੀ ਪੂਰੀ ਉਹ ਕਰਦੇ ਨੇ, ਰੇਕੀ ਹੋ ਰਹੀ ਆ ਪੂਰੀ, ਸਾਨੂੰ ਕਿਸੇ ਵੀ ਟਾਈਮ ਮਾਰ ਸਕਦੇ ਨੇ
ਰੇਕੀ ਹੋ ਰਹੀ ਹੈ ਜੀ ਸਾਡੀ ਪੂਰੀ ਸ਼ਰੇਆਮ, ਧਮਕੀਆਂ ਵੀ ਦਿੰਦਾ ਮਾਰੂੰਗਾ।
ਹਾਂ ਜੀ, ਕੱਲ ਸਰੇਆਮ ਕਹਿੰਦਾ ਸੀ, ਕਹਿੰਦਾ ਆਜੋ, ਕਹਿੰਦਾ ਮਾਰੂੰਗਾ
ਇਹ ਬੰਦੇ, ਬਾਹਰਲੇ ਲਿਆਉਂਦੇ ਨੇ।
ਕ੍ਰਿਮੀਨਲ ਬੰਦਾ ਜੀ ਇਹ।
ਤੁਹਾਨੂੰ ਜੀ।
ਪਹਿਲਾਂ
ਕਰਦੇ ਆ ਵੀ ਆਹ ਦੋ ਟਰੈਕਟਰ ਖੜੇ ਨੇ, ਆ ਕੱਲ ਸਾਡਾ ਵਾਹਣ ਵਾਹਿਆ। ਅਸੀਂ ਪਿੰਡ ਦੇ ਅੱਗੇ ਬੇਨਤੀ ਕਰਦੇ ਆ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਵੀ ਪਿੰਡ 'ਚ ਪੁੱਛਿਆ ਜਾਵੇ ਵੀ ਅਸੀਂ ਕਹੇ ਜੇ ਆ ਤੇ ਉਹ ਕਹਾ ਜਾ।
ਕੌਣ ਸਹੀ ਚੱਲਦਾ ਕੌਣ ਗਲਤ ਹੈ ਜੀ ਇਹਦੇ ਵਿੱਚ ਪਿੰਡ ਦੇ ਵਿੱਚ ਦਰਵਾਜ਼ੇ ਜਾ ਕੇ ਪੰਚਾਇਤ ਜਾਂ ਮੋਹਤਬਰ ਬੰਦਿਆਂ ਤੋਂ ਪੁੱਛਿਆ ਜਾਵੇ ਵੀ ਕੌਣ ਸਹੀ ਹੈ ਕੌਣ ਗਲਤ ਹੈ ਜੀ।
ਕਹਿੰਦਾ ਮੈਂ ਮੇਰੇ ਵੀਰੇ ਵੀਰੇ ਦਫ਼ਤਰ 'ਚ ਘੇਰ ਲਿਆ ਦੂਤੋਂ, ਤੁਸੀਂ ਦੇਖ ਲਓ ਕੀ ਉਹਨੇ ਅਰਜ਼ੀ ਵੀ ਦਿੱਤੀ, ਉਹ ਤੇ ਕੋਈ ਕਾਰਵਾਈ ਨਹੀਂ ਕਰੀ ਮੇਰੇ ਅਰਜ਼ੀ ਤੇ।
ਹੁਣ ਜਦ ਡਿਪਟੀ ਸਾਹਿਬ ਦੇ ਦਫ਼ਤਰ ਘੇਰ ਸਕਦਾ, ਉਹ 'ਤੇ ਕੋਈ ਕਾਰਵਾਈ ਨਹੀਂ ਕਰੀ। ਉਧਰੋਂ ਪੁਲਿਸ ਵੱਲੋਂ ਸਰੇਆਮ ਘੇਰਿਆ ਉਹਨੇ, ਡਿਪਟੀ ਸਾਹਿਬ ਦੇ ਦਫ਼ਤਰ ਦੇ ਮੂਹਰੇ ਘੇਰਿਆ ਬੇਟੇ ਨੂੰ। ਬਾਹਰ।
ਇੱਕ ਸੀ ਐਮ ਦਫ਼ਤਰ ਘੁੱਲੀ ਸਾਹਿਬ ਨੇ ਕਰਾਇਆ ਹੋਇਆ ਜੀ। ਅਸੀਂ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜਿਵੇਂ ਸਾਡਾ ਫੈਸਲਾ ਇੱਥੇ ਲਿਖ ਕੇ ਕਰਾਇਆ ਸਾਰਿਆਂ ਦੀ ਮੌਜੂਦਗੀ 'ਚ, ਉਸੇ ਤਰ੍ਹਾਂ ਸਾਡੀਆਂ ਸਾਨੂੰ ਬਿਠਾਇਆ ਜਾਵੇ ਇੱਥੇ। ਸਾਨੂੰ ਕੱਢਣ ਦੀ ਕੋਸ਼ਿਸ਼ ਪੂਰੀ ਕਰ ਰਹੇ ਨੇ, ਪੁਲਿਸ ਧੱਕਾ ਕਰ ਰਹੀ ਹੈ ਸਾਡੇ ਨਾਲ। ਸਾਡੀ ਦੇਖੋ ਜੀ, ਸਾਡੇ ਜ਼ਮੀਨ ਸਾਡੇ ਨਾਂ ਆ, ਗਦਾਵਰੀ ਸਾਡੇ ਨਾਂ, ਪੁਲਿਸ ਫੇਰ ਵੀ ਸਾਡੇ ਤੇ ਕਹਿੰਦੇ ਤੁਹਾਡੇ ਤੇ ਪਰਚਾ ਪਾਵਾਂਗੇ।
ਜਿਹੜੀ
ਇੰਨਾ ਧੱਕਾ ਹੋ ਰਿਹਾ ਜੀ ਸਾਡੇ ਨਾਲ, ਸਾਡਾ ਜਿਉਣ ਜਿਉਣਾ ਦੁੱਬਰ ਕਰਿਆ ਪਿਆ ਇਹਨਾਂ ਨੇ। ਅਸੀਂ ਮਾਲਕ ਆ ਜੀ, ਅਸੀਂ ਚੋਰੀ ਕਿਵੇਂ ਕਰ ਲਾਂਗੇ ਆਪਦੇ ਘਰ ਦੀ? ਸਾਡੀ ਗੱਡੀ ਆ, ਕੱਲ ਨੂੰ ਅਸੀਂ ਮੈਂ ਲੈ ਕੇ ਜਾ ਰਿਹਾ, ਕੋਈ ਗੱਡੀ ਚੋਰੀ ਕਰਦੇ ਮੇਰੇ ਤੇ ਹੀ ਪਾ ਦੇਣ ਪਰਚਾ, ਇਹ ਕਿੱਧਰਲਾ ਇਨਸਾਫ ਮਿਲ ਰਿਹਾ ਜੀ? ਪੁਲਿਸ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਪ੍ਰਸ਼ਾਸਨ ਨੂੰ, ਵੀ ਸਾਡੀ ਜ਼ਮੀਨ ਜਾਇਦਾਦ ਆ, ਸਾ ਗਦਾਵਰੀਆਂ ਸਾਡੇ ਨਾਲ ਨੇ, ਕਿਰਪਾ ਕਰਕੇ ਇਨਸਾਫ ਕੀਤਾ ਜਾਵੇ ਵੀ ਸਾਡੇ ਤੇ ਪਰਚਾ ਪਾਉਣ ਦੀ ਕੋਸ਼ਿਸ਼ ਨਾ ਕਰਿਓ, ਸਾਡੇ ਤੇ ਦਬਾਅ ਨਾ ਪਾਓ। ਇਹ ਸਰਕਾਰ ਨੂੰ ਬੇਨਤੀ ਕਰਦੇ ਆ ਜੀ, ਭਗਵੰਤ ਮਾਨ ਨੂੰ।
ਉਹਨਾਂ ਦੇ ਪਿਤਾ ਜੀ ਨੇ ਬੇਦਖਲ ਲਿਖਿਆ ਸੀ, ਉਹ ਵੀ ਧੱਕੇ ਨਾਲ ਆ ਕੇ ਸਾਡੇ ਵਾਹਣ ਤੇ ਕਬਜ਼ਾ ਕਰਨ ਦੀ ਇਹਦੇ ਨਾਲ ਕੋਸ਼ਿਸ਼ ਕਰ ਰਹੇ ਨੇ ਜੀ।
ਇਹ ਦਾਖਲ ਕਰਾਇਆ ਹੋਇਆ ਕੁੜੀ ਨੂੰ ਤੇ ਪ੍ਰਾਹੁਣੇ ਨੂੰ ਜੀ।
ਕੌਣ ਕੌਣ ਆਏ ਸੀ ਕੱਲ?
ਕੱਲ ਆਏ ਸੀ ਕਿ ਕੁੜੀ ਪ੍ਰਾਹੁਣਾ ਆਏ ਸੀਗੇ ਜੀ, ਉਹ ਇਹਦੇ ਲੱਡੇ ਤੋਂ ਆਏ ਤੀ, ਦੋ ਤਿੰਨ ਪਿੰਡਾਂ ਦੇ ਹੋਰ ਤੀ ਬੰਦੇ ਜੀ।
ਹੋਰ ਬੰਦੇ
ਇਹਦਾ ਸਹੁਰਾ ਤੀ ਮਹਿੰਦਰ ਸਿੰਘ
ਦਰਸ਼ਨ ਖੇੜੀ ਵਾਲਾ।
ਖੇੜੀ ਵਾਲਾ, ਦਰਸ਼ਨ ਆ ਪੱਤਰਕਾਰ ਜੀ, ਉਹ ਹੋਰ ਪੱਤਰਕਾਰਾਂ ਨੂੰ ਆਉਣ ਨਹੀਂ ਦਿੰਦਾ, ਉਹ ਸਾਡੇ ਨਾਲ ਬਹੁਤ ਜ਼ਿਆਦਾ ਉਹ ਖਿੱਚ ਕੱਢ ਰਿਹਾ।
ਇਹਦਾ ਮਹਿੰਦਰ ਇਹਦਾ ਮੁੰਡਾ ਸੀ ਮਹਿੰਦਰ ਸਿੰਘ ਦਾ ਮੁੰਡਾ ਸੀ, ਮਹਿੰਦਰ ਸਿੰਘ ਦਾ ਮੁੰਡਾ ਚਲਾਉਂਦਾ ਸੀ।
ਸਾਡੀ ਜ਼ਮੀਨ ਜ਼ਮੀਨ ਮਹਿੰਗੀ ਆ ਜੀ ਉਰੇ ਸਾਡੀ। ਇਹ ਇਹਦੇ ਇੱਕ ਇਹਦਾ ਸਾਲਾ ਆਇਆ ਹੋਇਆ ਤੀ, ਇੱਕ ਇਹਦਾ ਸਹੁਰਾ ਤੀਗਾ, ਇੱਕ ਦੋਏ ਪ੍ਰਾਹੁਣੇ ਤੀ ਸਾਡੇ। ਵੀਡੀਓ ਪਈਆਂ ਨੇ ਸਾਡੇ ਲਵੇ।
ਕਰਦੇ ਸੀ ਆ ਕੇ ਉਹ?
ਮੇਰੇ ਵਾਲੇ ਵਾਹਣ ਦੇ ਵਿੱਚ ਵਾਹੁਣ ਲੱਗ ਗਏ, ਮੇਰੇ ਮੇਰੇ ਵਾਲੇ ਵਾਹਣ ਵਾਹੁਣ ਲੱਗ ਗਏ ਜੀ ਆ ਕੇ ਧੱਕੇ ਦੇ ਨਾਲ।
ਕੱਲ ਦੋ ਢਾਈ ਕੁ ਵਜੇ ਆਏ ਨੇ ਜੀ। ਇਹਦਾ ਬਾਹਣ ਕੁੜੀ ਪ੍ਰਾਹੁਣਾ ਸਾਡੇ ਬਾਪ
ਕੁੜੀ ਪ੍ਰਾਹੁਣਾ ਬੇਦਖਲ ਲਿਖੇ ਹੋਏ ਨੇ, ਉਹ ਵੀ ਵਿੱਚ ਆ ਰਹੇ ਨੇ ਜੀ ਸਾਡੇ ਬਾਪ ਨੇ। ਇਹ ਤਾਂ ਨਾਲੇ ਸਾਡੇ ਆਪਦੇ ਨਾਮ ਹੈ ਜੀ, ਜੇ ਜਾ ਕੇ ਉਹ ਕਰਦੇ ਕਿਤਾਬ ਸਾਡੇ ਨਾਮ।
ਗਦਾਵਰੀਆਂ ਸਾਡੇ ਨਾਂ ਨੇ, ਜ਼ਮੀਨ ਸਾਡੇ ਨਾਂ ਆ ਜੀ, ਫੇਰ ਵੀ ਸਾਡੇ ਨਾਲ ਪ੍ਰਸ਼ਾਸਨ ਧੱਕਾ ਕਰ ਰਹੀ ਆ।
ਜਿਹੜੀ ਫਾਦਰ ਵਾਲੀ ਆ ਉਹ ਵੀ ਪਾਸ ਵਸੀਅਤ ਉੱਥੇ ਕੋਰਟ ਦੇ ਵਿੱਚ ਚੱਲ ਰਿਹਾ, ਉਹ ਵਸੀਅਤ ਪਾਸ ਹੋਈ ਹੋਈ ਹੈ ਜੀ।
ਸਾਨੂੰ ਤਾਂ ਇਹਨਾਂ ਨੇ ਬਹੁਤ ਜਿਉਣਾ ਦੁੱਬਰ
ਸਾਨੂੰ ਬਹੁਤ
ਬਹੁਤ ਤੰਗ ਕਰਿਆ
ਕਰਿਆ ਪਿਆ ਜੀ।
ਜਿਉਣਾ ਸਾਡਾ ਤੰਗ ਕਰ, ਸਾਨੂੰ ਕਦੇ ਵੀ ਮਾਰ ਸਕਦੇ ਨੇ ਜੀ, ਬਹੁਤ ਜ਼ਿਆਦਾ ਖਤਰਾ ਇਹਨਾਂ ਲੋਕਾਂ ਤੋਂ।
ਅਸੀਂ ਬਸ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਾਡਾ ਇਨਸਾਫ ਦਿੱਤਾ ਜਾਵੇ ਜੀ। ਇਹ ਰੇਕੀ ਕਰ ਰਹੇ ਨੇ, ਉਹ ਸਾਹਮਣੇ ਕੈਮਰਾ ਲੱਗਿਆ ਹੋਇਆ ਜੀ,
ਤਾਂ ਵੀਰੇ ਮੇਰੇ ਬੇਟੇ ਦਾ ਬਹੁਤ ਖਤਰਾ, ਮੈਨੂੰ ਤਾਂ ਮੇਰਾ ਬੇਟਾ ਹੀ ਅੱਜ ਸਾਰਾ ਕੁਛ ਹੈਗਾ, ਮੇਰਾ ਤਾਂ ਭਰਾ ਵੀ ਨਹੀਂ ਹੈਗਾ ਪਿੱਛੇ।
ਕਿਸੇ ਵੀ ਟਾਈਮ ਇਹ ਸਾਡਾ ਨੁਕਸਾਨ ਕਰ ਸਕਦੇ ਨੇ।
ਹੁਣ ਇਹ ਕਹਿੰਦਾ ਮੇਰੇ ਕੁੜੀਆਂ ਨੂੰ ਤਾਂ ਰੱਬ ਦੀ ਦੇਣਾ ਵੀਰੇ ਕੁੜੀਆਂ, ਮੈਂ ਤਾਂ ਕਹਿੰਦੀ ਤੇ ਦੋ ਮੁੰਡੇ ਹੋ ਜਾਣ, ਮੈਂ ਤਾਂ ਰੱਬ ਨੂੰ ਹੱਥ ਜੋੜਦੀ ਆ।
ਪਰਿਵਰ ਪਰਿਵਰਤਨ ਵਾਲੇ ਲੋਹੜੀ।
ਇਹ ਕਦੇ ਕਹਿੰਦਾ ਮੈਨੂੰ ਜ਼ਹਿਰ ਦੇ ਦਿਓ, ਸਾਨੂੰ ਕੀ ਲੋੜ ਆ ਜ਼ਹਿਰ ਦੇਣ ਦੀ ਵੀਰੇ ਕਿਸੇ ਨੂੰ?
ਸਾਨੂੰ ਤਾਂ ਆਪੇ ਜ਼ਹਿਰ ਦਿੱਤੀ ਪਈ ਹੈ।
ਹਾਂ।